ਕਾਂਗਰਸ ਪਾਰਟੀ ਵੱਲੋਂ ਕਾਨੂੰਨ ਵਿਵਸਥਾ ਤੇ ਸਵਾਲ ਚੁੱਕਦੇ ਹੋਏ ਧਰਨਾ ਲਗਾਇਆ ਗਿਆ। ਉੱਥੇ ਕਾਂਗਰਸ ਪਾਰਟੀ ਬੁਲਾਰੇ ਜਸਕਰਨ ਸਿੰਘ ਕਾਹਲੋਂ ਦੀ ਅਗਵਾਈ ਵਿੱਚ ਹੋਏ ਧਰਨੇ ਵਿੱਚ ਜਿੱਥੇ ਕਾਂਗਰਸ ਪਾਰਟੀ ਦੇ ਯੂਥ ਆਗੂ ਸ਼ਾਮਿਲ ਹੋਏ, ਉੱਥੇ ਹੀ ਬਟਾਲਾ ਦੇ ਸਨਅਤਕਾਰ ਵੀ ਸ਼ਾਮਿਲ ਹੋਏ। ਕਾਂਗਰਸੀ ਨੇਤਾ ਜਸਕਰਨ ਸਿੰਘ ਕਾਹਲੋਂ ਨੇ ਇਸ ਮੌਕੇ ਕਿਹਾ ਕਿ ਪੰਜਾਬ ਭਰ ਅਤੇ ਬਟਾਲਾ ਵਿੱਚ ਨਿੱਤ ਦਿਨ ਹੋ ਰਹੀਆਂ ਚੋਰੀ ਅਤੇ ਲੁੱਟ-ਖੋਹ ਅਤੇ ਹੋਰਨਾਂ ਵਾਰਦਾਤਾਂ ਦੇ ਖਿਲਾਫ ਉਹਨਾਂ ਦਾ ਇਹ ਰੋਸ ਪ੍ਰਦਰਸ਼ਨ ਹਾਲੇ ਸੰਕੇਤਕ ਰੂਪ ਵਿੱਚ ਹੈ। ਉਹਨਾਂ ਕਿਹਾ ਕਿ ਪੂਰੇ ਪੰਜਾਬ ਵਿੱਚ ਇਹੀ ਹਾਲ ਹੈ ਤੇ ਆਉਣ ਵਾਲੇ ਦਿਨਾਂ ਵਿੱਚ ਪੂਰੇ ਪੰਜਾਬ ਵਿੱਚ ਕਾਂਗਰਸ ਵੱਲੋਂ ਵੱਡੇ ਪੱਧਰ ਤੇ ਇਹ ਧਰਨੇ ਲਗਾਏ ਜਾਣਗੇ। ਉੱਥੇ ਇਸ ਧਰਨੇ ਵਿੱਚ ਸ਼ਾਮਲ ਕਾਂਗਰਸੀ ਨੇਤਾ ਤੇ ਸਨਅਤਕਾਰ ਮਨਜੀਤ ਸਿੰਘ ਹੰਸਪਾਲ ਨੇ ਕਿਹਾ ਹੈ ਕਿ ਇਨ੍ਹੀਂ ਦਿਨੀਂ ਇਹ ਹਾਲ ਹੈ ਕਿ ਰੋਜ਼ਾਨਾ ਬਟਾਲਾ ਦੀ ਕਿਸੇ ਨਾ ਕਿਸੇ ਇੰਡਸਟਰੀ ਵਿੱਚ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਹਨ, ਜਿਸ ਦੇ ਨਾਲ ਹੀ ਕੁਝ ਲੋਕ ਬਟਾਲਾ 'ਚ ਟਰਾਂਸਪੋਰਟ ਯੂਨੀਅਨ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਨ, ਜੋ ਕਿ ਸਰਾਸਰ ਗਲਤ ਹੈ। ਉਸ ਨਾਲ ਜਿੱਥੇ ਛੋਟੇ ਟਰਾਂਸਪੋਰਟਰ ਦਾ ਨੁਕਸਾਨ ਹੋਵੇਗਾ, ਉੱਥੇ ਹੀ ਸਨਅਤਕਾਰਾਂ ਨੂੰ ਵੀ ਨੁਕਸਾਨ ਹੋਵੇਗਾ। ਉਹਨਾਂ ਪੁਲਿਸ ਅਤੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਇਹਨਾਂ ਮੁੱਦਿਆਂ ਤੇ ਕੋਈ ਠੋਸ ਕਦਮ ਚੁੱਕੇ ਜਾਣ ਅਤੇ ਜੇਕਰ ਐਸਾ ਨਹੀਂ ਹੋਇਆ ਤਾਂ ਉਹ ਲੋਕਾਂ ਅਤੇ ਕਾਰੋਬਾਰੀਆਂ ਨਾਲ ਇਕੱਠੇ ਤੌਰ ਤੇ ਵੱਡਾ ਸੰਘਰਸ਼ ਸ਼ੁਰੂ ਕਰਨਗੇ।
ਕਿ ਰਾਤ ਨੂੰ ਉਹ ਫੈਕਟਰੀ ਚੰਗੀ ਭਲੀ ਬੰਦ ਕਰਕੇ ਆਪਣੇ ਘਰਾਂ ਵਿੱਚ ਉਹਨਾਂ ਦਾ ਲੋਹਾ ਕੱਢ ਕੇ, ਜਿਨ੍ਹਾਂ ਦੇ ਉਹਨਾਂ ਨੇ ਮਹੀਨਿਆਂ ਦੀ ਮਿਹਨਤ ਕੀਤੀ ਹੁੰਦੀ ਹੈ, ਕੌਡੀਆਂ ਦੇ ਭਾਅ ਹੈ ਕਿ ਸਾਡੇ ਪ੍ਰੈਸ ਦੇ ਸਾਥੀ ਸਾਡੀ ਇਹ ਜਿਹੜੀ ਆਵਾਜ਼ ਹੈ ਜ਼ਰੂਰ ਉੱਪਰ ਤੱਕ ਲੈ ਕੇ ਜਾਣਗੇ ਤਾਂ ਜੋ ਸੀਐਮ
ਇਹਦੀ ਜਿੰਨੇ ਵੀ ਜਿਹੜੇ ਇੰਪੋਰਟੈਂਟ ਜਾਂ ਜਿਹਨੂੰ ਆਪਾਂ ਕ੍ਰਿਟੀਕਲ ਮੁੱਦੇ ਕਹਿੰਦੇ ਆ, ਉਹਨਾਂ ਦੇ ਉੱਤੇ ਆਪਣੀ ਗੱਲ ਲਗਾਤਾਰ ਬੇਬਾਕੀ ਦੇ ਨਾਲ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਜਾਂ ਚਰਚਾ ਦੇ ਵਿੱਚ ਲਿਆਉਂਦੇ ਨੇ ਜਸਵੰਤ ਜਸ ਭਾਜੀ, ਸਾਡੀ ਮਹਿਲਾ ਕਾਂਗਰਸ ਦੀ ਸਾਡੀ ਭੈਣ ਰੇਖਾ ਜੀ, ਸਾਡੀ ਮਹਿਲਾ ਕਾਂਗਰਸ ਦੀ।
ਬਟਾਲਾ ਦੇ ਇਸ ਸੁੱਖਾ ਸਿੰਘ ਮਹਿਤਾਬ ਸਿੰਘ ਪਾਰਕ ਦੇ ਵਿੱਚ ਜਿਹੜਾ ਇੱਕ ਧਰਨਾ, ਇੱਕ ਸਿੰਬੋਲਿਕ ਧਰਨਾ ਜਿਹਨੂੰ ਅਸੀਂ ਸੰਕੇਤਕ ਧਰਨਾ ਕਹਿੰਦੇ ਆ, ਉਹ ਧਰਨਾ ਬਟਾਲਾ ਸ਼ਹਿਰ ਦੇ ਜਿੰਨੇ ਵੀ ਇੰਡਸਟਰੀਲਿਸਟ ਨੇ, ਵਪਾਰੀ ਨੇ ਔਰ ਬਟਾਲਾ ਸ਼ਹਿਰ ਦੇ ਜਿੰਨੇ ਵੀ ਲੋਕ ਨੇ, ਉਹਨਾਂ ਦੀ ਮੌਜੂਦਗੀ ਦੇ ਵਿੱਚ ਇੱਕ ਸੰਕੇਤਕ ਧਰਨਾ ਜਿਹੜਾ ਅੱਜ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਦੇ ਨਾਲ ਮਿਲ ਕੇ ਲਾਇਆ ਗਿਆ। ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਇੱਕ ਦਿਸ਼ਾ ਨਿਰਦੇਸ਼ ਦਿੱਤੇ ਸੀਗੇ ਕਿ ਜਿਸ ਤਰੀਕੇ ਦੀਆਂ ਗੁੰਡਾਗਰਦੀ ਦਾ ਨੰਗਾ ਨਾਚ ਪੰਜਾਬ ਦੇ ਵਿੱਚ ਹੋ ਰਿਹਾ ਹੈ, ਸੰਕੇਤਕ ਰੂਪ ਦੇ ਵਿੱਚ ਅਸੀਂ ਧਰਨੇ ਸ਼ੁਰੂ ਕਰਾਂਗੇ ਔਰ ਦੁਬਾਰਾ ਤੋਂ ਜਿਸ ਤਰ੍ਹਾਂ ਪਹਿਲਾਂ ਅਸੀਂ 30 ਧਰਨੇ ਪੂਰੇ ਸੂਬੇ ਭਰ ਦੇ ਵਿੱਚ ਲਾਏ ਆ, ਵੱਡੇ ਪੱਧਰ ਦੇ ਉੱਤੇ ਧਰਨੇ ਜਿਹੜੇ ਅਸੀਂ ਲਾਵਾਂਗੇ। ਇਹ ਸਿਰਫ ਇੱਕ ਪਹਿਲਾ ਸੁਨੇਹਾ ਸੀ, ਅੱਗੇ ਅਸੀਂ ਇੱਕ ਬਹੁਤ ਵੱਡੇ ਪੱਧਰ ਦਾ ਧਰਨਾ ਬਟਾਲੇ ਦੇ ਵਿੱਚ ਛੇਤੀ ਲਾਵਾਂਗੇ। ਜੇਕਰ ਪ੍ਰਸ਼ਾਸਨ ਔਰ ਸਰਕਾਰ ਨੇ ਇਹ ਜਿਹੜਾ ਇੱਥੇ ਇੱਕ ਕਾਲਾ ਸੰਕਟ ਜਿਹੜਾ ਸਾਡੇ ਸਿਰ ਤੇ ਮੰਡਰਾ ਰਿਹਾ, ਉਹਨੂੰ ਰੋਕਣ, ਉਹਨੂੰ ਨੱਥ ਪਾਉਣ, ਉਹਨੂੰ ਨਕੇਲ ਪਾਉਣ ਦਾ ਕੰਮ ਨਾ ਕੀਤਾ ਤੇ ਜਲਦ ਅਸੀਂ ਵੱਡੇ ਪੱਧਰ ਦਾ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਇਕੱਠ ਕਰਕੇ ਇੱਥੇ ਧਰਨਾ ਲਾਉਣ ਅਸੀਂ ਜਾਵਾਂਗੇ।
ਕਾਰਖਾਨਿਆਂ ਦੇ ਵਿੱਚ ਰੋਜ਼ ਜਾਂਦੇ ਆ, ਰੋਜ਼ ਕਿਸੇ ਨਾ ਕਿਸੇ ਦੀ ਤੁਸੀਂ ਖਬਰ ਤੁਹਾਡੇ ਮੀਡੀਆ ਦੇ ਰਾਹੀਂ ਅਸੀਂ ਵੇਖਦੇ ਆ ਕਿ ਰੋਜ਼ ਕਿਸੇ ਨਾ ਕਿਸੇ ਕਾਰਖਾਨੇ ਦੀ ਕਦੀ ਕੰਧ ਪਾੜ ਕੇ, ਕਦੀ ਕੰਧਾਂ ਟੱਪ ਕੇ ਕੀਮਤੀ ਜਿਹੜਾ ਇੰਡਸਟਰੀ ਦਾ ਸਮਾਨ ਇੱਕ ਪੁਰਜਾ ਬਣਨ ਤੇ ਲੇਬਰ ਨੂੰ ਇੱਕ ਇੱਕ ਡੇਢ ਡੇਢ ਮਹੀਨਾ ਲੱਗ ਜਾਂਦਾ ਔਰ ਉਹ ਚੋਰ ਜਿਹੜੇ ਆ ਉਹ ਚੁੱਕ ਕੇ ਲੈ ਜਾਂਦੇ ਆ ਔਰ ਉਹਨੂੰ ਕੌਡੀਆਂ ਦੇ ਭਾਅ ਵੇਚ ਕੇ ਆਪਣੇ ਪਤਾ ਨਹੀਂ ਕਿਹੜੀ ਪੂਰਤੀ ਕਰਦੇ, ਨਸ਼ੇ ਦੀ ਪੂਰਤੀ ਕਰਦੇ ਜਾਂ ਕੋਈ ਆਪਣੇ ਪਰਿਵਾਰਕ ਪੂਰਤੀ ਕਰਦੇ ਆ। ਔਰ ਉਸ ਕਾਰਖਾਨੇਦਾਰ ਦਾ ਜਿਹੜੀ ਮਸ਼ੀਨ ਹੈ, ਜਿਹੜੀ ਉਹਨਾਂ ਨੇ 6 ਮਹੀਨੇ ਤੋਂ ਤਿਆਰ ਕਰਨ ਦੇ ਵਿੱਚ ਲੱਗੇ ਹੁੰਦੇ, ਉਸ ਪੁਰਜੇ ਦੇ ਕਾਰਨ ਉਹਨਾਂ ਦੀ ਜਿਹੜਾ ਕਾਰੋਬਾਰ ਆ, ਉਹ ਫੇਰ 3-4 ਮਹੀਨੇ ਪਿੱਛੇ ਚਲਾ ਜਾਂਦਾ। ਔਰ ਇਹੋ ਜਿਹੀ ਮਾਰ ਦੇ ਨਾਲ ਸਾਡੀ ਇੰਡਸਟਰੀ ਜੂਝ ਰਹੀ ਆ। ਔਰ ਸਾਨੂੰ ਇੱਕ ਨਵੀਂ ਜਿਹੜੀ ਪਿਛਲੇ ਦਿਨੀਂ, ਮੈਂ ਆਪ ਦੇ ਥਰੂ ਇਹ ਗੱਲ ਲੈ ਕੇ ਜਾਣਾ ਚਾਹਾਂਗਾ ਮੀਡੀਆ ਦੇ ਰਾਹੀਂ ਕਿ ਸਾਨੂੰ ਪਿਛਲੇ ਦਿਨੀਂ ਸਾਨੂੰ ਕੁਝ ਟਰਾਂਸਪੋਰਟਰਾਂ ਨੇ ਔਰ ਕੁਝ ਇੰਡਸਟਰੀ ਦੇ ਲੋਕਾਂ ਨੇ ਮੈਨੂੰ ਪਰਸਨਲੀ ਤੌਰ ਤੇ ਬੁਲਾ ਕੇ ਇੱਕ ਗੱਲ ਜਿਹੜੀ ਉਹਨਾਂ ਨੇ ਕਰਨੀ ਚਾਹੀ ਕਿ ਸਾਡੇ ਇੱਥੇ ਇੱਕ ਨਵਾਂ ਜਿਹੜਾ ਕੰਮ ਹੁਣ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸਾਡੀ ਕਾਂਗਰਸ ਦੀ ਗਵਰਨਮੈਂਟ ਨੇ ਸਾਰੇ ਪੰਜਾਬ ਦੇ ਵਿੱਚ ਟਰੱਕ ਯੂਨੀਅਨਾਂ ਜਿਹੜੀਆਂ ਭੰਗ ਕੀਤੀਆਂ ਹੋਈਆਂ ਨੇ ਔਰ ਉਸ ਤੋਂ ਬਾਅਦ ਸਾਰੇ ਸ਼ਾਂਤੀ ਦੇ ਨਾਲ ਜਿਹੜੇ ਛੋਟੇ ਟਰਾਂਸਪੋਰਟਰ ਆ, ਵੱਡੇ ਟਰਾਂਸਪੋਰਟਰ ਆ, ਆਪਣਾ ਵਪਾਰ ਦੇ ਤੌਰ ਤੇ ਆਪਣਾ ਕੰਮ ਕਰ ਰਹੇ ਆ। ਪਰ ਹੁਣ ਪਿਛਲੇ ਦਿਨਾਂ ਤੋਂ ਮੈਨੂੰ ਇੱਕ ਜਿਹੜੀ ਇਹ ਵਾਈ ਮਿਲ ਰਹੀ ਆ ਕਿ ਇੱਥੇ ਫਿਰ ਦੁਬਾਰਾ ਟਰਾਂਸਪੋਰਟਰਾਂ ਦੇ ਵਿੱਚ ਲੜਾਈ ਸ਼ੁਰੂ ਕਰਾਈ ਜਾ ਰਹੀ ਆ। ਪਤਾ ਨਹੀਂ ਨਿੱਜੀ ਮੁਫਾਦ ਕਰਕੇ ਕਰਾਈ ਜਾ ਰਹੀ ਆ ਜਾਂ ਇੱਥੇ ਯੂਨੀਅਨ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਔਰ ਇਹਦੇ ਨਾਲ ਸਾਡੀ ਇੰਡਸਟਰੀ ਨੂੰ ਹੀ ਆ ਜਾ ਕੇ ਜਿਹੜਾ ਇਹਨਾਂ ਨੇ ਬੋਝ ਟਰਾਂਸਪੋਰਟਰਾਂ ਤੇ ਪਾਉਣਾ ਜਾਂ ਟਰਾਂਸਪੋਰਟਰਾਂ ਨੂੰ ਕੋਈ ਪਰਚੀ ਇਹਨਾਂ ਲਗਾਉਣ ਦੀ ਕੋਸ਼ਿਸ਼ ਕਰਨੀ ਇੱਥੋਂ ਦੇ ਨੁਮਾਇੰਦਿਆਂ ਨੇ ਜਾਂ ਸਰਕਾਰ ਨੇ, ਉਹਦਾ ਸਾਰਾ ਬੋਝ ਸਾਡੀ ਛੋਟੀ ਇੰਡਸਟਰੀ ਤੇ ਪੈਣਾ। ਜਿੱਥੇ ਜਿੱਥੇ ਵੀ ਮਾਲ ਦੀ ਲੋਡਿੰਗ ਹੋਣੀ, ਕਿਸ ਤਰ੍ਹਾਂ ਉਹ ਆਪਣੇ ਸਰਵਾਈਵ ਕਰ ਪਾਉਣਗੇ, ਮੈਨੂੰ ਇਹ ਗੱਲ ਦੀ ਸਮਝ ਨਹੀਂ। ਪਰ ਮੈਂ ਅੱਜ ਇਸ ਗੱਲ ਬਾਰੇ ਕੋਈ ਐਲਾਨ ਨਹੀਂ ਕਰਨਾ ਚਾਹੁੰਦਾ, ਪਰ ਇੱਕ ਇੰਡਸਟਰੀਲਿਸਟ ਹੋਣ ਦੇ ਨਾਤੇ ਔਰ ਲੋਕਾਂ ਦੇ ਨਾਲ ਜੁੜੇ ਹੋਏ ਹੋਣ ਕਰਕੇ ਆਪਾਂ ਇਹ ਜਿਹੜੇ ਸਾਰੇ ਮੁੱਦੇ ਆ, ਇਹ ਲੋਕਾਂ ਦੇ ਵਿੱਚ ਲੈ ਕੇ ਜਾਣਗੇ। ਆਪਾਂ ਵਪਾਰੀਆਂ ਨਾਲ ਗੱਲ ਕਰ ਰਹੇ ਹਾਂ ਔਰ ਵਪਾਰੀਆਂ ਦੇ ਉੱਤੇ ਆਪਾਂ ਇਹ ਲੋਡ ਜਿਹੜਾ ਇਹ ਨਹੀਂ ਪੈਣ ਦੇਵਾਂਗੇ। ਇਸ ਚੀਜ਼ ਦਾ ਵਿਰੋਧ ਕਰਾਂਗੇ, ਜਿਸ ਤਰ੍ਹਾਂ ਵਿਰੋਧ ਕਰਨ ਦਾ ਸਾਡਾ ਤਰੀਕਾ, ਉਸ ਦੇ ਰਾਹੀਂ ਕਰਾਂਗੇ।
India Crime News, जुल्म के खिलाफ जंग। आप देख रहे हैं India Crime News.